ਸੋ ਮੌਜੂਦ ਹੈ ਮੇਰੇ Manoranjan Kalia. ਕਾਲੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਬੜਾ ਬੜੀ ਇੱਕ ਮਾਂ ਦਾ ਬੜਾ ਵੱਡਾ ਰੋਲ ਹੁੰਦਾ ਪੂਰੇ ਪਰਿਵਾਰ ਤੇ ਸਾਂਭਾ ਸਾਂਭ ਕੇ ਰੱਖਦੀ ਹੈ, ਕਿਸ ਤਰ੍ਹਾਂ ਦੇਖਦੇ
ਮਾਤਾ ਸ਼ੀਲਾ ਦੇਵੀ ਜੀ ਇਸ ਨਸ਼ਵਰ ਸੰਸਾਰ ਦੇ ਵਿੱਚ ਨੱਬੇ ਸਾਵਨ ਬਿਤਾ ਕੇ ਇਸ ਨਸ਼ਵਰ ਸੰਸਾਰ ਤੋਂ ਕੂਚ ਕੀਤਾ ਹੈ। ਉਹਨਾਂ ਨੇ ਆਪਣੇ ਸੁਪੁੱਤਰਾਂ ਨੂੰ ਅੱਛੇ ਸੰਸਕਾਰ ਦਿੱਤੇ, ਪੜ੍ਹਾਇਆ ਲਿਖਾਇਆ, ਨੇਕ ਬਣਾਇਆ ਔਰ ਉਸੇ ਸੰਸਕਾਰਾਂ ਦਾ ਸਦਕਾ ਹੈ ਕਿ ਉਹਨਾਂ ਦੇ ਸੁਪੁੱਤਰ ਗੁਰਦੇਵ ਜੀ, ਸੰਜੀਵ ਜੀ ਸ਼ਰਮਾ ਪਰਿਵਾਰ ਦਾ ਨਾਮ ਹੈ, ਸਥਾਨ ਹੈ। ਸੋ ਮੈਂ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਸ਼ਰਧਾ ਸੁਮਨ ਭੇਟ ਕਰਦਾ, ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਪੁੰਨ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ।
ਹੋ?
ਧੰਨਵਾਦ।
ਸੋ ਮੌਜੂਦ ਹੈ ਮੇਰੇ ਨਾਲ ਇਸ ਟਾਈਮ BJP ਦੇ ਜਨਰਲ ਸੈਕਟਰੀ ਅਨਿਲ ਸਰੀਨ ਜੀ, ਜਿਹੜਾ ਸ਼ੋਕ ਜਿਹੜਾ ਬੜਾ ਇੱਕ ਸੰਵੇਦਨਾ ਪਰਿਵਾਰ ਨਾਲ ਸੰਵੇਦਨਾ ਪ੍ਰਗਟ ਕਰੇ। ਸਿੰਘ ਸਾਹਿਬ, ਅ, ਅੱਜ ਸ਼ੀਲਾ ਰਾਣੀ ਜੀ ਸ਼ੋਕ ਬੜੇ ਇੱਕ ਅ, ਪਰਿਵਾਰ ਨੂੰ ਬੜਾ ਇੱਕ ਗੁੱਛੇ ਦੇ ਸੰਭਾਲ ਕੇ ਰੱਖਿਆ ਸੀ ਸ਼ੀਲਾ ਰਾਣੀ, ਕਿਸ ਤਰ੍ਹਾਂ ਦੇਖਦੇ ਹੋ, ਬੜਾ ਸੰਸਕਾਰ ਸੀ ਪਰਿਵਾਰ ਦੇ ਵਿੱਚ?
ਦੇਖੋ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਦੀ ਰੀਸ ਕੌਣ ਕਰ ਸਕਦਾ? ਅੱਜ ਸਾਡੇ ਪੰਜਾਬ ਦੇ ਕੋਸ਼ਾਧਿਅਕਸ਼, ਮੇਰੇ ਬਹੁਤ ਹੀ ਪਿਆਰੇ ਸਾਥੀ ਗੁਰਦੇਵ ਸ਼ਰਮਾ ਜੀ ਦੇ ਮਾਤਾ ਜੀ ਦਾ ਅੰਤ ਕਿਰਿਆ ਦਾ ਸੀਗਾ, ਰਸਮ ਪਕੜੀ ਸੀਗੀ। ਅਸੀਂ ਉਹਦੇ ਵਾਸਤੇ ਸਾਰੇ ਇਕੱਠੇ ਹੋਏ ਸੀਗੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ। ਜਿਸ ਤਰੀਕੇ ਦੇ ਨਾਲ ਗੁਰਦੇਵ ਸ਼ਰਮਾ ਜੀ ਔਰ ਉਹਨਾਂ ਦਾ ਪੂਰਾ ਪਰਿਵਾਰ ਦੇਸ਼ ਔਰ ਸਮਾਜ ਦੀ ਸੇਵਾ ਕਰ ਰਿਹਾ, ਚਾਹੇ ਉਹ ਕੋਈ ਰਾਜਨੀਤਿਕ ਖੇਤਰ ਹੋਵੇ, ਧਾਰਮਿਕ ਖੇਤਰ ਹੋਵੇ, ਸਮਾਜਿਕ ਖੇਤਰ ਹੋਵੇ, ਹਰ ਖੇਤਰ 'ਚ ਵੱਧ ਚੜ੍ਹ ਕੇ। ਔਰ ਮੈਂ ਸਮਝਦਾ ਹੈਗਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਵਿਅਕਤੀ ਸਮਾਜ ਦੇ ਵਾਸਤੇ ਕੰਮ ਕਰਦੇ ਨੇ, ਉਹਨਾਂ ਦੀ ਪ੍ਰੇਰਨਾ ਉਹਨਾਂ ਦੇ ਮਾਪੇ ਹੁੰਦੇ ਨੇ, ਉਹਨਾਂ ਦਿੱਤੇ ਸੰਸਕਾਰ ਹੁੰਦੇ ਨੇ। ਔਰ ਮੈਂ ਸਮਝਦਾ ਕਿ ਮਾਤਾ ਜੀ ਨੇ ਬਹੁਤ ਅੱਛੇ ਸੰਸਕਾਰ ਆਪਣੇ ਬੱਚਿਆਂ 'ਚ ਦਿੱਤੇ ਨੇ ਔਰ ਸ਼ਾਇਦ ਇਹੀ ਜੀਵਨ ਦੀ ਪੂੰਜੀ ਹੁੰਦੀ ਹੈ। ਮੈਂ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਪ੍ਰਦੇਸ਼ ਵੱਲੋਂ ਔਰ ਪ੍ਰਧਾਨ ਸੁਨੀਲ ਜਾਖੜ ਜੀ ਜਿਹੜੇ ਕਿ ਅੱਜ ਬਾਹਰ ਨੇ, ਔਰ ਸਾਡੇ ਪ੍ਰਦੇਸ਼ ਦੇ ਪ੍ਰਭਾਰੀ ਵਿਜੇ ਰੂਪਾਨੀ ਜੀ ਜਿਹੜੇ ਕਿ ਪੂਰਵ ਮੁੱਖ ਮੰਤਰੀ ਗੁਜਰਾਤ ਨੇ, ਔਰ ਨਰਿੰਦਰ ਰੈਣਾ ਜਿਹੜੇ ਸਾਡੇ ਸਹਿ ਪ੍ਰਭਾਰੀ ਨੇ, ਉਹਨਾਂ ਨੇ ਵੀ ਮੇਰੇ ਰਾਹੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਸੰਦੇਸ਼ ਭੇਜਿਆ। ਅਸੀਂ ਸਾਰੇ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ 'ਚ ਖੜ੍ਹੇ ਹਾਂ ਔਰ ਪ੍ਰਭੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪ੍ਰਭੂ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ ਔਰ ਉਹ ਸਾਡੇ ਮਾਤਾ ਜੀ ਸਨ ਔਰ ਇਸ ਵੱਡੇ ਪਰਿਵਾਰ ਨੂੰ ਵੀ ਦੁੱਖ ਸਹਿਣ ਦੀ ਸ਼ਕਤੀ ਦੇਣਾ। ਜੈ ਸ਼੍ਰੀ ਰਾਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।